ਸਰਬਜੀਤ ਸੰਗਰੂਰਵੀ ਦੀ ਕਵਿਤਾ। ਖ਼ਜ਼ਾਨਾ ਕੋਲ ਤੇਰੇ ਬਹੁਤ ਹੈ, ਖ਼ਜ਼ਾਨਾ ਕੋਲ ਤੇਰੇ ਬਹੁਤ ਹੈ, ਪਰ ਕਦੇ ਕਦੇ ਤੋਲਦਾ ਨਹੀਂ, ਪਰ ਕਦੇ ਕਦੇ ਤੋਲਦਾ ਨਹੀਂ। ਹੁੰਦੀ ਲੋੜ ਜਿੱਥੇ ਬੋਲਣ ਦੀ, ਹੁੰਦੀ ਲੋੜ ਜਿੱਥੇ ਬੋਲਣ ਦੀ, ਉੱਥੇ ਕਦੇ ਕਦੇ ਬੋਲਦਾ ਨਹੀਂ, ਉੱਥੇ ਕਦੇ ਕਦੇ ਬੋਲਦਾ ਨਹੀਂ। ਇੱਕ ਕੰਨੋਂ ਸੁਣ, ਇੱਕ ਕੰਨੋਂ ਸੁਣ, ਦੂਜੇ ਵਿੱਚੋਂ ਕੱਢੇਂ, ਇੱਕ ਕੰਨੋਂ ਸੁਣ, ਦੂਜੇ ਵਿੱਚੋਂ ਕੱਢੇਂ, ਚੰਗੀਆਂ ਗੱਲਾਂ ਗੋਲਦਾ ਨਹੀਂ, ਚੰਗੀਆਂ।